ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ SGPC ਦੀ ਅੰਤਰਿਮ ਕਮੇਟੀ ਨੇ ਇੱਕ ਮੀਟਿੰਗ ਕੀਤੀ ਅਤੇ ਇਸ ਵਿੱਚ ਦੋ ਜਥੇਦਾਰਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ। ਇਹ ਖਬਰ 7 ਮਾਰਚ 2025 ਨੂੰ ਸਾਹਮਣੇ ਆਈ। ਸਭ ਤੋਂ ਪਹਿਲਾਂ GianiRaghbirSingh, ਜੋ ਸ਼੍ਰੀ AkalTakht ਸਾਹਿਬ ਦੇ ਜਥੇਦਾਰ ਸਨ, ਉਹਨਾਂ ਨੂੰ ਇਸ ਅਹੁਦੇ ਤੋਂ ਹਟਾ ਦਿੱਤਾ ਗਿਆ। ਇਸੇ ਤਰ੍ਹਾਂ ਗਿਆਨੀ ਸੁਲਤਾਨ ਸਿੰਘ, ਜੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ, ਉਹਨਾਂ ਨੂੰ ਵੀ ਉੱਥੋਂ ਹਟਾ ਦਿੱਤਾ ਗਿਆ। ਪਰ ਇਹ ਦੋਵੇਂ ਗਿਆਨੀ ਜੀ ਆਪਣੀ ਸੇਵਾ ਜਾਰੀ ਰੱਖਣਗੇ। ਗਿਆਨੀ ਰਘਵੀਰ ਸਿੰਘ ਹੋਣੀ ਸ਼੍ਰੀ DarbarSahib ਦੇ ਮੁੱਖ ਗ੍ਰੰਥੀ ਹੋਣਗੇ ਅਤੇ ਗਿਆਨੀ ਸੁਲਤਾਨ ਸਿੰਘ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਗ੍ਰੰਥੀ ਵਜੋਂ ਕੰਮ ਕਰਨਗੇ। ਇਸ ਤੋਂ ਪਹਿਲਾਂ GianiHarpreetSingh, ਜੋ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਨ ਅਤੇ ਪਹਿਲਾਂ AkalTakht ਦੇ ਕਾਰਜਕਾਰੀ ਜਥੇਦਾਰ ਵੀ ਸਨ, ਪਿਛਲੇ ਮਹੀਨੇ ਫਰਵਰੀ 2025 ਵਿੱਚ SGPC ਨੇ ਉਹਨਾਂ ਨੂੰ ਇੱਕ ਪੁਰਾਣੇ ਪਰਿਵਾਰਕ ਝਗੜੇ ਦੇ ਇਲਜ਼ਾਮ ਦੇ ਕਾਰਨ ਹਟਾ ਦਿੱਤਾ। GianiHarpreetSingh ਨੇ ਇਹਨਾਂ ਇਲਜ਼ਾਮਾਂ ਨੂੰ ਝੂਠਾ ਦੱਸਿਆ ਤੇ ਕਿਹਾ ਕਿ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ। ਉਹਨਾਂ ਦਾ ਕਹਿਣਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਨੇ ਇਹ ਕਦਮ ਉਠਾਇਆ ਕਿਉਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਖਿਲਾਫ ਧਾਰਮਿਕ ਸਜ਼ਾ ਦਾ ਫੈਸਲਾ ਕੀਤਾ ਸੀ। SGPC ਨੇ GianiKuldeepSingh ਗੁੜਗੱਜ ਜੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ। ਉਹ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੋਣਗੇ ਅਤੇ ਨਾਲ ਹੀ ਸ੍ਰੀ AkalTakht ਸਾਹਿਬ ਦੇ ਕਾਰਜਕਾਰੀ ਜਥੇਦਾਰ ਵੀ ਹੋਣਗੇ। GianiKuldeepSingh ਜੀ 40 ਸਾਲ ਦੇ ਹਨ ਅਤੇ 2001 ਤੋਂ ਕਥਾਵਾਚਕ ਵਜੋਂ ਸੰਗਤਾਂ ਦੀ ਸੇਵਾ ਕਰ ਰਹੇ ਹਨ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਬਦਲਾਅ ਕਿਉਂ ਕੀਤਾ ਗਿਆ। ਦਰਅਸਲ SikhPanth ਵਿੱਚ ਚੱਲ ਰਹੇ ਮਸਲਿਆਂ ਦੇ ਸਬੰਧ ਵਿੱਚ SGPC ਵੱਲੋਂ ਇੱਕ ਅੰਤਰਿਮ ਕਮੇਟੀ ਬਣਾਈ ਗਈ ਸੀ। ਉਸ ਕਮੇਟੀ ਦਾ ਮੰਨਣਾ ਹੈ ਕਿ GianiRaghbirSingh ਜੀ AkalTakht ਦੀ ਅਗਵਾਈ ਮਜ਼ਬੂਤੀ ਨਾਲ ਨਹੀਂ ਕਰ ਸਕੇ। ਉਹਨਾਂ ਦੀ ਲੀਡਰਸ਼ਿਪ ਨੂੰ ਲੈ ਕੇ ਸਵਾਲ ਉੱਠੇ ਅਤੇ SGPC ਨੇ ਸੋਚਿਆ ਕਿ ਹੁਣ ਨਵੀਂ ਅਗਵਾਈ ਦੀ ਲੋੜ ਹੈ, ਇਸ ਲਈ ਇਹ ਵੱਡਾ ਫੈਸਲਾ ਲਿਆ ਗਿਆ। ਜਥੇਦਾਰਾਂ ਨੂੰ ਹਟਾਉਣ ਦੇ ਮਾਮਲੇ ਵਿੱਚ ਵੱਖ-ਵੱਖ ਸ਼ਖਸੀਅਤਾਂ ਵੱਲੋਂ ਪ੍ਰਤੀਕਰਮ ਵੀ ਸਾਹਮਣੇ ਆਏ ਨੇ। GianiHarpreetSingh ਹੋਣਾਂ ਦਾ ਕਹਿਣਾ ਹੈ ਕਿ
ਪਰ ਅੱਜ ਦੋਵੇਂ ਤਖਤਾਂ ਦੇ ਜਥੇਦਾਰਾਂ ਨੂੰ ਤਬਦੀਲ ਕਰ ਦਿੱਤਾ ਗਿਆ। ਇਹਦਾ ਮਤਲਬ ਹੈ ਕਿ ਮੈਨੂੰ ਲਾਹੁਣ ਪਿੱਛੇ ਵੀ, ਮੇਰਾ ਵੀ ਕਿਰਦਾਰ ਕੁਸ਼ੀ ਕਰਨ ਪਿੱਛੇ ਜਿਹੜਾ ਮੁੱਖ ਕਾਰਨ ਸੀ, ਉਹ ਸਿਰਫ ਤੇ ਸਿਰਫ 2 ਦਸੰਬਰ ਦਾ ਹੁਕਮਨਾਮਾ ਸੀ। ਇਸ ਲਈ ਮੈਂ ਇਹਨੂੰ ਅੱਜ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਕਾਲਾ ਦਿਨ ਜਿਹੜਾ ਹੈ ਉਹ ਆਖਦਾ।
ਸੀਨੀਅਰ ਅਕਾਲੀ ਆਗੂ ਮਨਪ੍ਰੀਤ ਸਿੰਘ ਇਆਲੀ ਹੋਣਾਂ ਦਾ ਕਹਿਣਾ ਹੈ ਕਿ
ਇਹਨਾਂ ਫੈਸਲਿਆਂ ਦੇ ਨਾਲ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ, ਕਿਉਂਕਿ 2 ਦਸੰਬਰ ਨੂੰ ਸ਼੍ਰੀ AkalTakht ਸਾਹਿਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਾਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ, ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ, ਹਰ ਧਰਮ ਦੇ ਲੋਕਾਂ ਦੇ ਵਿੱਚ। ਲੇਕਿਨ ਪਿਛਲੇ 2.5 ਮਹੀਨੇ ਦੇ ਵਿੱਚ ਜਿਹੜੀ ਸ਼੍ਰੀ AkalTakht ਸਾਹਿਬ ਦੀ ਮਰਿਆਦਾ ਬਹਾਲ ਹੋਈ ਸੀ 2 ਦਸੰਬਰ ਨੂੰ, ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ। ਪਹਿਲਾਂ ਦੋਸ਼ ਲਾ ਕੇ GianiHarpreetSingh ਨੂੰ ਹਟਾਇਆ ਗਿਆ ਅਤੇ ਹੁਣ ਦੋਨੋਂ ਹੀ ਜਥੇਦਾਰ ਸਾਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸੇਵਾ ਨਿਭਾਉਣ ਦੇ ਯੋਗ ਨਹੀਂ।
SGPC ਦਾ ਕਹਿਣਾ ਹੈ ਕਿ ਸ਼੍ਰੀ AkalTakht ਸਾਹਿਬ ਦੇ ਪੱਕੇ ਜਥੇਦਾਰ ਦੀ ਚੋਣ ਬਾਅਦ ਵਿੱਚ ਸਿੱਖ ਸੰਸਥਾਵਾਂ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਕੀਤੀ ਜਾਵੇਗੀ। ਫਿਲਹਾਲ GianiKuldeepSingh ਜੀ ਅੰਤਰਿਮ ਜਥੇਦਾਰ ਵਜੋਂ ਕੰਮ ਕਰਨਗੇ। ਇਹ ਖਬਰ ਸਿੱਖ ਸਮਾਜ ਵਿੱਚ ਚਰਚਾ ਦਾ ਵਿਸ਼ਾ ਬਣ ਗਈ ਹੈ। ਕਈ ਲੋਕ ਇਸ ਨੂੰ ਸਹੀ ਮੰਨ ਰਹੇ ਨੇ, ਜਦਕਿ ਬਹੁਤ ਲੋਕ ਇਸ ਦੇ ਖਿਲਾਫ ਵੀ ਬੋਲ ਰਹੇ ਨੇ। ਤੁਹਾਡੀ ਇਸ ਤੇ ਕੀ ਰਾਏ ਹੈ? ਆਪਣੀ ਰਾਏ ਕਮੈਂਟਾਂ ਵਿੱਚ ਦੱਸ ਸਕਦੇ ਹੋ। ਹੋਰ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ ਤਾਂ ਜੋ ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਮਿਲ ਸਕੇ।